ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਲੈ ਵੀ ਆਪਾਂ ਨੇ ਖੋਲ ਦਿਆ ਟਰਾਲੀ ਕੇ ਡਾਲੇ ਡੂਲੇ ਕੇ ਕੁੰਡੇ, ਆਪਣਾ ਪੱਤੀਆਂ ਪੁੱਤੀਆਂ, ਰੱਸੇ ਰੁੱਸੇ ਖੋਲ ਦੇ। ਕਿਆ ਕਹਿੰਦੇ ਇਹਨੂੰ, ਗੋਡੇ ਗੁੱਡੇ ਜੇ ਲਾਏ ਵੇ ਹੋਆ ਜਿਹੜੇ। ਡਾਲਾ ਕਰਦਾ ਕਲੀਅਰ, ਟਰੈਕਟਰ ਪਾ ਲਿਆ। ਆਪਾਂ ਕੱਢेंगे ਸਰੋਂ ਅੱਜ। ਸੰਦਾ ਕੱਢਿਆ ਬਾਈ ਬਾਹਰ, ਉਹਨਾਂ ਤੂੜੀ ਵਾਲੇ ਸ਼ੈੱਡ ਮਾ ਲਾਏ ਵੇ ਨੇ ਟਰੈਕਟਰ ਟਰੂਕਟਰ। ਟਰਾਲੀ ਹੋ ਗਈ ਤਿਆਰ। ਇੰਡੋ। क्या हाल है?
बढ़िया हाल भाई।
ਵਧੀਆ ਹੈ।
बढ़िया। चलो आज सरसों निकाल लेते हैं।
ਕੱਢੋ ਬਾਈ, ਪਰਲੇ ਸ਼ੈੱਡ ਕਰਕੇ ਵੀ ਸਮਾਨ ਸਾਰਾ ਉਰੀ ਲਾਇਆ ਵਾ। ਕਿਵੇਂ ਹੈ?
बढ़िया।
ਵਧੀਆ ਰਹੀ ਹੋਲੀ?
बहुत बढ़िया।
ਬਹੁਤ ਵਧੀਆ ਰਹੀ। ਠੀਕ। ਘਰਾਂ ਠੀਕ ਰਹੇ ਤੀ ਕਿ ਉਰੇ ਠੀਕ ਹੈ?
इधर ठीक है, घर पे क्या जाता है, दो दिनों में उतना पैसा बर्बाद हो जाता है और क्या।
ਚਲੋ ਸੋਚਣ ਲੱਗ ਗਏ ਪੈਸੇ ਬਾਰੇ ਫਿਰ ਵੀ। ਹੋਰ ਸੋਨੀ?
ਬਸ ਠੀਕ ਹੈ ਜੀ, ਵਧੀਆ।
ਹੈ ਨਾ?
ਹਾਂ ਜੀ, ਜਿਹੜਾ ਟਾਈਮ ਲੰਘ ਰਿਹਾ।
ਚਲੋ ਸੋਨੀ ਬਾਈ ਮਾਤਾ ਪੂਰੀ ਹੋ ਗਈ ਵਿਚਾਰੇ ਕੀ। ਚਲੋ ਬਾਈ ਸਭ ਨੇ ਜਾਣਾ ਹਨਾ।
ਹੂੰ, ਆਹੋ, ਵਕਤ ਤੋਂ ਸਭ ਨੇ ਜਾਣਾ।
ਚਲੋ ਮਾਖਤਾ ਤਾਂ ਹੋਇਆ ਹੀ ਹੈ ਬਾਈ ਫਿਰ ਵੀ ਹਨਾ।
ਹੋਰ ਹੋਰ, ਇੱਥੇ ਬੈਠੀ ਦੀ ਬਾਈ।
ਆਹੋ ਚਲੋ ਘਰ ਮਾ ਸਿਆਣਾ ਬੈਠਿਆ ਰਹਾ, ਨਿਆਣੇ ਨਿਊਣੇ ਆਲਣ ਲੱਗੇ ਰਹਾ ਬਣਾ ਹਨਾ। ਜੋ ਮਹਾਰਾਜ ਨੂੰ ਮਨਜ਼ੂਰ ਤਾਂ। ਚਲੋ ਬਾਈ ਫਿਰ। ਹਾਂ ਜੀ, ਜੋ ਜੀ ਆਇਆ ਜਾਣਾ ਹੀ ਹੈ ਇਸਨੇ, ਫਿਰ ਵੀ ਚਲੋ ਉਮਰ ਸੋਹਣੀ ਪਾ ਗਈ ਵਿਚਾਰੀ ਹਨਾ।
ਆਹੋ, ਉਮਰ ਤਾਂ ਸੱਠ ਪੈਂਹਠ ਸਾਲ ਦੀ ਹੋ ਗਈ।
ਜ਼ਿਆਦਾ ਹੋਣੀ ਯਾਰ।
ਨਾ, ਵੈਸੇ ਇੰਨੀ ਕੁ ਹੋਣੀ ਜੀ, ਜ਼ਿਆਦਾ।
ਪੈਂਹਠ ਕੀ ਉਹ ਹੈ। ਚਲੋ। ਲਾਓ ਫਿਰ ਅਰਥ ਉਰਥ ਹਨਾ। ਲਾ ਦਿਆ ਬਈ ਅਰਥ ਮਸ਼ੀਨ ਦਾ। ਕੱਢੇ ਬਾਹਰ, ਦੂਆ ਬੰਦਾ ਆਇਆ ਨਹੀਂ ਮੇਰਾ ਹਲੇ ਫੋਰਮੈਨ। ਉਹ ਰਿਸ਼ਤੇ ਰਿਸ਼ਤੇਦਾਰ ਆਏ ਵੇ ਤੇ ਘਰਾਂ। ਕਢਾਓ ਬਾਈ ਮਸ਼ੀਨ ਫਿਰ, ਹੈਂ। ਲੈ ਜੀ, ਬਾਬੇ ਕਿਰਪਾ ਗੈਲ ਪਹੁੰਚ ਗਏ ਆਪਾਂ ਖੇਤ। ਟਰੈਕਟਰ ਆਇਆ ਆਪਣਾ ਇਸ ਰਸਤੇ ਨੂੰ, ਕੰਬਾਈਨ ਆਈ ਹੈ ਬਾਈ ਪਰਾਂ ਨੂੰ। ਇਹ ਉਹ ਲੱਗ ਗਏ ਬੰਦੇ ਆਪਣੇ, ਦੇਖੋ ਉੱਥੇ ਦੇ। ਉਹ ਚੱਲ ਗਿਆ ਕੰਮ। ਚਾਰ ਕਿੱਲੇ ਕੀ ਲਾਮ ਹੈ ਆਪਣੀ। ਦਿਖਾਵਾਂ ਬਾਈ ਤੁਹਾਨੂੰ ਨੇੜੇ ਜਾ ਕੇ। ਬਾਬੇ ਕੀ ਕਿਰਪਾ ਗੈਲ ਚੱਲ ਗਿਆ ਕੰਮ ਆਪਣਾ ਸਰੋਂ ਕੱਢਣੇ ਵਾਲਾ। ਸਰੋਂ ਸੁੱਕੀ ਪਈ ਐ ਸਰੋਂ, ਮਤਲਬ ਸਮਾਂ ਕਣੀਆਂ ਮਾ ਮਾੜੀ ਮੋਟੀ ਝੜੀ ਹੋ ਹੈ ਦਾਣੇ ਨੀਵਾਂ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ। ਦੇਖੋ ਖੇਤਾਂ ਕੇ ਨਜ਼ਾਰੇ ਬਾਈ, ਉਹੀ ਕੁਛ ਆਪਣੇ ਭਾਈ, ਉਹੀ ਕੁਛ ਦਿਖਾਵਾਂ ਆਪਾਂ। ਚੱਲ ਰਿਹਾ ਜੀ ਕੰਮ।
ਚੱਲ ਰਿਹਾ ਬਾਈ ਕੰਮ ਪੂਰਾ ਐਨ ਜੋਰਾਂ ਪਰ। ਆ ਰਹਿ ਗਿਆ, ਚਾਹ ਆ ਗਈ। ਸਰੋਂ ਪਾਈ ਆ ਬਾਈ ਟਰਾਲੀ ਮਾ, ਦੇਖੋ। ਲੱਗ ਗਿਆ ਬਾਈ ਗੈਲ ਕੀ ਗੈਲ ਤੇ ਬਣਨ ਆਪਣਾ ਗੱਠਾਂ। ਬੈਲਰ ਵਾਲਾ ਵੀ ਆ ਗਿਆ ਬਾਈ। ਇੱਧਰ ਚੱਲ ਰਹੀ ਹੈ ਕੰਪੈਨ, ਗੈਲ ਕੀ ਗੈਲ ਲੱਗਾ। ਇਹ ਕੰਪੈਨ ਆ ਗਈ ਆਪਣੀ। ਇਹ ਵੀ ਇਸ ਖੇਤ ਮਾ ਲੱਗੇਗਾ ਗੰਨਾ, ਕੰਪੈਨ ਕੱਢ ਦੇਗੀ ਸਰੋਂ, ਫਿਰ ਹੋਏਗੀ ਬਾਹੀ ਸਟਾਰਟ। ਨਹੀਂ ਬਾਈ, ਆਪਣੇ ਨੇੜੇ ਪਿੰਡ ਗਏ ਆ ਬਾਈ ਉਰੇ, ਸੋਨੇ ਮਾਜਰੇ ਕੇ ਪੰਡਤ ਜੀ ਹੈ। ਵਧੀਆ, ਤੁਸੀਂ ਸੁਣਾਓ? ਠੀਕ ਹੈ। क्या हाल है? यो भी फूफा कित्थे जाएगा यो?
ਇਹ ਆਪਣਾ
ਸ਼ੰਭੂ। ਜਿਹੜਾ ਰਹਿ ਜਾਏਗਾ ਤਲੇ ਉਹ
ਉਹ ਭਾਈ ਇਹ ਅਰੇ ਆ ਗਏ
ਸਾਰੇ ਦਾ ਉਹ ਨਹੀਂ ਰਹਿ ਲੱਗੇਗਾ।
ਅਰੇ ਆਗ ਲੱਗਣੀ।
ਉਹ ਠੀਕ ਹੈ ਜੀ।
ਵਧੀਆ। ਸੋਨੇ ਮਾਜਰਾ ਪਿੰਡ ਹੈ ਬਾਈ ਬਾਈਆਂ ਦਾ। ਬਹੁਤ ਦੇਰ ਤੇ ਬੈਲਰ ਚਲਾ ਰਹੇ ਆ ਬਾਈ ਨੇ। ਬਣਾ ਦੀਆਂ ਗੱਠਾਂ ਐਨ ਦੇਖੋ, ਪੈਕ ਕਰ ਦਿਆ। ਲੱਗ ਗਿਆ ਬਾਈ ਕੰਮ ਨੇੜੇ, ਬਸ ਥੋੜਾ ਜਿਹਾ ਰਹਿ ਗਿਆ। ਚੱਕਦਾ ਇੱਧਰ ਬਾਈਆਂ ਨੇ ਕੰਮ ਗੱਠਾਂ ਵਾਲਾ ਵੀ। ਗੈਲ ਕੀ ਗੈਲ। ਇੱਕ ਖੇਤ ਕਾ ਨਿਪਟ ਗਿਆ ਬਾਈ ਇਸਕਾ, ਬਸ ਲਾਸਟ ਰਹਿ ਗਿਆ। ਬਸ ਦੋ ਲਾਈਨਾਂ ਇਸਕੀਆਂ ਰਹਿ ਗਈਆਂ ਬੈਲਰ ਵਾਲੀਆਂ ਨੇ। ਚਾਰ ਗੇੜੇ ਲਗੇ ਲੰਬੇ। ਸਰਸੋਂ ਠੀਕ ਹੈ ਬਾਈ, ਸੋਹਣੇ ਦਾਣੇ ਆ ਕਹਿਣਾ, ਦਾਤੇ ਦੀ ਕਿਰਪਾ ਗੱਲ। ਸਤਿ ਸ੍ਰੀ ਅਕਾਲ। ਤਾਏ ਤਕੜਾ ਹੋਲੀ ਵਧੀਆ ਰਹੀ?
ਤਕੜਾ, ਬੜੀ ਵਧੀਆ।
ਐਨ ਬਣਾਏ ਬੱਕਰੇ ਮੁਰਗੇ?
ਹਾਂ, ਮੁਰਗਾ ਬੱਕਰਾ।
ਕਿਆ ਬਣਾਇਆ ਤਾ? ਮੁਰਗਾ ਬੱਕਰਾ ਦੋਵੇਂ ਬਣਾਏ। ਹੋਏ ਦਾਣੇ ਕੁਛ?
ਹਾਂ, ਦਾਣੇ ਦੇ ਬੱਚਾ ਬਾਈ।
ਸ਼ੁਕਰ ਹੈ ਦਾਤੇ ਦਾ ਬਾਈ, ਮਹਾਰਾਜ ਸਿੱਧੇ ਪਾਸੇ ਲਵਾਵਾ। ਨਿਬੜ ਗਿਆ ਬਾਈ, ਕਰ ਲਿਆ ਉੱਗਰ ਉੱਗਰ ਬੰਦ। ਦਾਤੇ ਕਿਰਪਾ ਹੋਊਗੀ ਪੂਰੀ ਬਾਈ ਐਨ। ਚਲਾਂ ਬਾਈ, ਦੇਖਾਂ ਘਰਾਂ ਖੇਤ ਕੁਛ ਵੀ ਉਹ ਵੀ ਕੱਢेंगे, ਕੱਲ ਨੂੰ ਨਿਕੜੇਗਾ, ਟਾਈਮ ਖਾਸਾ ਹੋ ਗਿਆ। ਜਿਸ ਤਰ੍ਹਾਂ ਬੰਦੇ ਕਹੇਂਗੇ ਆਪਣੇ ਉਸ ਤਰ੍ਹਾਂ ਕਰ ਲੈਂਗੇ। ਆ ਗਈ ਬਾਈ ਟਰਾਲੀ ਵੀ ਮਾਲ ਲੋਡ ਕਰਨੇ ਵਾਲੀ, ਬੈਲਰ ਵੀ ਚੱਲ ਰਿਹਾ ਆਪਣਾ ਇੱਧਰ, ਮਸ਼ੀਨ ਗਈ। ਜੇ ਮਹਾਰਾਜ ਨੇ ਕਿਰਪਾ ਕਰੀ ਬਾਈ, ਰਾਤ ਨੂੰ ਤਿਆਰ ਕਰ ਦਾਂਗੇ ਖੇਤ ਨੂੰ। ਲੈ ਬਾਈ ਜੋੜ ਲੈ ਸੰਦੇ, ਹੈਰੋਂ ਪਾਲੀ ਅੱਠ ਸੌ ਪਚਵੰਜਾ ਵਾ, ਪਾ ਲੈ ਪਲਾਉ ਆਪਾਂ ਨੇ, ਮੱਥਾ ਲਿਆ ਟੇਕ, ਚਲੇ ਆ ਖੇਤ ਬਾਣ ਹੀ ਵਾ। ਟਰੈਕਟਰ ਰੇਡੀ ਆ ਦੋਏ ਆਪਣੇ, ਅੱਠ ਸੌ ਪਚਵੰਜਾ ਉਹ ਖੜਿਆ, ਹੈਰੋ ਮੈਂ ਪਾਇਆ ਵਾ, ਉਹ ਪਾ ਲੈ ਪਲਾਉ ਮਾ, ਰਾਤੋਂ ਰਾਤ ਤੱਕ ਮਾਰਾਂਗੇ ਝੱਟ ਜਿੰਨਾ ਬਣਿਆ ਕੰਮ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ। ਇਹ ਹੈ ਬਾਈ ਸਪਰੇਅ ਵਾਲਾ ਬੰਦਾ ਘਨੌਰ ਤੇ, ਇਸ ਤੇ ਬਚ ਕੇ ਰਹੇ ਕਰੋ।
ਉਹ ਕਿਉਂ ਗਲਤੀ ਕਿਉਂ
ਇਹ ਹਲਵਾਈ ਹੈ ਬਾਈ। ਹੈ
ਲੈ ਆਏ?
ਇਹ ਮੂੰਹ ਕਾ ਦਿਲ
चलो बना लो, बना लो, कोई बात नहीं, बना लो।
ਲੈ, ਮੈਂ ਤੈਨੂੰ ਗਲਤ ਕਿਹਾ ਕੁਛ? ਮੈਂ ਕਿਹਾ ਵੀ ਸਪਰੇਅ ਕਰਨ ਵਾਲਾ ਬੰਦਾ ਘਨੌਰ ਤੇ ਆਇਆ ਵਾ, ਵੀ ਬਚ ਕੇ ਰਹੋ ਬਸ ਇਸ ਤੇ, ਵੀ ਸਪਰੇਅ ਕਰਨ ਵਾਲਾ ਬੰਦਾ।
इसके पास के रहो। हाँ, ठीक है, ठीक है।
ਚਲੇ ਬਾਈ ਤਾਏ, ਚਲੋ ਬਾਈ, ਹੱਸੋ ਖੇਲੋ, ਇਹ ਬੰਦਾ ਮਾਰਾ ਸੋਨੀ। ਚਲੇ ਬਾਈ, ਠੀਕ ਹੈ।
ਪਹੁੰਚ ਗਏ ਫਿਰ ਖੇਤ ਆਪਾਂ, ਅੱਠ ਸੌ ਪੰਜਾਹ ਜੋੜ ਤੇ ਤਵੀਆਂ ਵਾ ਪਾ ਗਏ। ਬਸ ਇਹ ਪਾਣੀ ਆਪਾਂ ਨੇ ਬੱਟਾਂ ਜਿਹੜੀਆਂ ਪਾਈ ਵੀ ਦੀਆਂ ਸਰਸੋਂ ਵਾ, ਮੁੜ ਕੇ ਆਪਾਂ ਨੇ ਪਲਾਉ ਮਾਰਨਾ, ਤਵੀਆਂ ਮਾਰਾਂਗੇ ਫਿਰ ਬਾਅਦ ਮਾ ਆਪਾਂ ਪਲਾਉ ਤੇ ਰੋਟਾਵੇਟਰ ਹਰ ਤਵੀਆਂ ਬਏ ਮਾਰ ਦਿੰਨੇ ਆ। ਵੱਟਾਂ ਪਾ ਕੇ ਬਾ ਪਲਾਉ ਮਾਰ ਕੇ ਛੱਡ ਦਿੰਨੇ ਆ, ਫਿਰ ਤੜਕੇ ਜੋੜ ਦਾਂਗੇ ਟਰੈਕਟਰ। ਉਧਰ ਉਹ ਵੀ ਮਾਲ ਲੋਡ ਹੋ ਰਿਹਾ ਆਪਣਾ, ਦੇਖਾਂ ਜੇ ਕਰਿਆ ਕੈਚ ਫੋਨ ਹੈ। ਦੇਖੋ ਉਹ ਟਰਾਲੀ ਲੋਡ ਹੋ ਰਹੀ ਹੈ, ਦੇਖੋ ਜਿੱਥੇ ਉਹ ਲਾਈਟ ਜੀ ਬਲ ਰਹੀ ਹੈ। ਉਹ ਚੱਲਦੇ ਕਰਦੇ ਆ ਚੱਲਦਾ। ਲਿਓ ਬਾਈ, ਨਿਬੜ ਗਿਆ ਪਲੌਗਾ, ਬਾਬੇ ਦੀ ਕਿਰਪਾ ਗੱਲ। ਸਵੇਰੇ ਮਾਰੇਂਗੇ ਮੈਂ ਤਵੀਆਂ ਪਹਿਲਾਂ, ਫਿਰ ਲਾਵੇਂਗੇ ਕੰਪਿਊਟਰ ਕਰਾ। ਐਨ ਬਣ ਗਿਆ ਖੇਤ ਵਧੀਆ, ਪੂਰੀ ਫੋਕ ਪਾਤੀ ਖੇਤ ਮਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ। ਮਿਲਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਮਾ, ਬਣੇ ਰਹੋ ਆਪਣੇ ਚੈਨਲ ਗੈਲ। ਠੀਕ ਹੈ ਬਾਈ, ਓਕੇ ਜੀ, ਧੰਨਵਾਦ ਜੀ ਬਹੁਤ ਬਹੁਤ।